ਸੋ ਲਓ ਜੀ, ਆਪਾਂ ਨਾ ਸਜਲਾ ਵਾਟਰਫਾਲ ਜਿਹੜਾ ਆ। ਅੱਛਾ ਜੀ, ਤੁਹਾਡਾ ਇੱਥੇ ਨਾਲ ਹੀ ਆ ਪਿੰਡ ਕੋਈ?
लोकेशन मिल ही जाती। हाँ, मैं लोकल ही हूँ यहीं से।
ਅੱਛਾ, ਓਕੇ।
आपको लग नहीं रही?
ਆ ਮੈਂ ਤਾਂ ਹੀ ਕਿਹਾ, ਮੈਂ ਕਿਹਾ ਲੋਕਲ ਹੀ ਲੱਗਦੇ।
नहीं लग नहीं रही आपको?
ਸਾਰੇ ਉੱਥੇ ਬਹਿ ਕੇ ਖਾ ਰਹੇ ਮੈਗੀਆਂ ਮੂਗੀਆਂ, ਪਾਣੀ ਦੇ ਵਿੱਚ ਡੋਬ ਕੇ ਪੈਰ ਆਪਣੇ। ਬਰੋਕੋਲੀ ਆ ਕੋਕ ਬਾਹਰ ਰੱਖੀ ਆ, ਚੱਪਲਾਂ ਵਿੱਚ ਰੱਖੀਆਂ ਆ। ਸੋ ਲਓ ਜੀ, ਸਾਡੇ ਪਹਾੜਨ ਜੀ ਦੇਖੋ ਫੁੱਲ ਲਾ ਕੇ, ਓਏ ਹੋਏ। ਆਂਟੀ ਆਪ ਇਸੀलिए हेल्दी हो, थोड़ा जा आप मटेरियल ताज़ा खाते हो सारा कुछ है। ਜੈਮ ਬ੍ਰੈਡ ਜੈਮ ਜੈਮ ਥੋੜੀ ਲਾਉਣੀ ਕਿ ਜ਼ਿਆਦਾ ਬਣ ਰਹੀਆਂ? ਪਿਆਜ਼ ਪਾ ਕੇ ਪੰਜ ਪਿਆਜ਼ ਜ਼ਿਆਦਾ ਪੈਂਦੇ ਨਾ ਭਿੰਡੀਆਂ 'ਚ ਫਿਰ ਇਹਦਾ ਮਤਲਬ।
भिंडी में मजा ही तब आता जब अनियन क्रंच क्रंच करके मुंह में आए तब।
ਓਕੇ ਆਨਾ ਸ਼ਾਂਚੀ ਮੈਂ ਸਕੂਲ ਦਾ ਹੋਮਵਰਕ ਜੋ ਜੋ ਮੈਮ ਨੇ ਦਿੱਤਾ ਉਹ ਰਿਵੀਜ਼ਨ ਮੈਂ ਕਰਵਾਉਂਦਾ ਰਹਿੰਦਾ, ਇਹ ਇੱਕ ਸਪੈਸ਼ਲ ਬੜਾ ਵਸੇ। ਯੇ ਸੋ ਹਿੰਦੀ ਦਾ ਕੰਮ ਹੋ ਗਿਆ, ਹੁਣ ਵਾਰੀ ਆ ਗਈ ਜੀ ਇੰਗਲਿਸ਼ ਦੀ। ਵਾਹ ਜੀ ਵਾਹ, ਕਿੰਨਾ ਸੋਹਣਾ। ਅੱਗੇ ਨਾ ਸੇਬਾਂ ਦੇ ਨਾ ਦਰਖਤ ਹੋਣੇ ਆ ਬਹੁਤ ਸੋਹਣੇ, ਉਹ ਦਿਖਾਵਾਂਗੇ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ। ਸੋ ਸਵਾਗਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਹੈਗੇ ਆ ਜੀ Manali ਦੇ ਏਰੀਏ ਦੇ ਵਿੱਚ ਤੇ ਆਪਾਂ ਹੈਗੇ ਨਗਰ ਰੋਡ ਦੇ ਉੱਤੇ। ਸੋ ਦੇਖਦੇ ਹਾਂ ਕਿਵੇਂ ਦੀ ਲੋਕੇਸ਼ਨ ਮਿਲਦੀ ਅੱਜ। ਕੋਈ ਪੱਕੀ ਲੋਕੇਸ਼ਨ ਨਹੀਂ ਵੀ ਕਿੱਥੇ ਜਾਣਾ ਅਸੀਂ, ਕਿੱਥੇ ਰਹਿਣਾ ਹੈ। ਸੋ ਇਸ ਕਰਕੇ ਓ ਮਾਈ ਗੋਡ, ਦੇਖੋ ਕਿੰਨਾ ਖਤਰਨਾਕ ਰਾਹ ਆ। ਸੋ ਇਹ ਨੇ ਜੀ ਆੜੂ, ਆੜੂ ਆ ਇਹ ਆੜੂ ਲੱਗਦੇ ਆ। ਇਹ ਸਾਰੇ ਸੇਬ ਹੈ ਜੀ, ਤੁਸੀਂ ਦੇਖ ਸਕਦੇ ਹੋ। ਚਲੋ ਜੀ, ਆਏ ਹੈਗਾ ਜੀ ਸੱਜਲਾ ਪਿੰਡ। ਸੱਜਲੇ ਪਿੰਡ ਚੋਂ ਛੋਟਾ ਜਿਹਾ ਵਾਟਰਫਾਲ ਆ ਰਿਹਾ, ਲੇਕਿਨ ਜਿਹੜਾ ਵੱਡਾ ਵਾਟਰਫਾਲ ਉਹਦੇ ਲਈ ਤਕਰੀਬਨ ਕਹਿੰਦੇ ਅੱਧਾ ਕਿਲੋਮੀਟਰ ਦੀ ਜਿਹੜੀ ਹੈ ਨਾ ਟਰੈਕ ਆ, ਤੇ ਟਰੈਕ ਮੈਂ ਕਰ ਨਹੀਂ ਸਕਦਾ ਬੱਚਿਆਂ ਦੇ ਨਾਲ, ਤੁਹਾਨੂੰ ਵੀ ਪਤਾ, ਠੀਕ ਆ ਜੀ। ਇਸ ਕਰਕੇ ਆਪਾਂ ਟਰੈਕ ਤਾਂ ਨਹੀਂ ਕਰ ਰਹੇ। ਸੋ ਇੱਥੇ ਲਾ ਕੇ ਅਸੀਂ ਲੋਕੇਸ਼ਨ ਦੇਖਾਂਗੇ ਕਿੱਥੇ ਗੱਡੀਆਂ ਲਾ ਸਕਦੇ ਆ, ਕਿੱਥੇ ਲਾਈਏ ਲੋਕੇਸ਼ਨ, ਲੋਕਲਾਂ ਨੂੰ ਪੁੱਛ ਪੁੱਛ ਕੇ ਦੇਖਦੇ ਹਾਂ। ਹਾਂਜੀ ਹਾਂਜੀ
ਤੁਸੀਂ ਇੱਕ ਵਾਰ ਪਿੱਛੇ ਕਰੋ, ਆਪਾਂ ਉਹ ਗੱਡੀ ਪਿੱਛੇ ਕਰਕੇ ਉਧਰ ਨੂੰ ਕਰਕੇ ਲਾਵਾਂਗੇ, ਫਿਰ ਆ ਵੀ ਉਧਰ ਨੂੰ ਲਾ ਦਿਓ। ਇਹ ਇੱਥੇ ਤਾਂ ਛੋਟਾ ਜਿਹਾ ਵਾਟਰਫਾਲ ਆ, ਤੁਸੀਂ ਛੂਟ ਨਾਲ ਇੱਥੇ ਲੋਕਲ ਲੋਕਾਂ ਤੋਂ ਪੁੱਛ ਲੈਣੇ ਆਪਾਂ।
ਫਿਰ ਓਕੇ
ਵੱਡਾ ਪਿੱਛੇ ਇੱਥੋਂ, ਫਿਰ ਵੱਡੇ ਤੇ ਚੱਲ ਵੜਾਂਗੇ ਇਹਨੂੰ।
ਠੀਕ ਆ ਜੀ, ਇੱਧਰ ਚਾੜ ਦਿੰਨੇ ਸ਼ਾਮੇ।
ਤੇ ਉਧਰ ਰੋਡ ਆ, ਫਿਰ ਮੋੜ।
ਸੋ ਲਓ ਜੀ, ਆਪਾਂ ਨਾ ਸਜਲਾ ਵਾਟਰਫਾਲ ਜਿਹੜਾ ਆ ਉਹਦੇ ਕੋਲ ਪਹੁੰਚ ਚੁੱਕੇ ਆ ਉੱਥੇ। ਸੋ ਕਾਫੀ ਟੂਰਿਸਟ ਇੱਥੇ ਵੀ ਜਿਹੜੇ ਆ ਰਹੇ ਆ, ਦੇਖ ਸਕਦੇ ਤੁਸੀਂ। ਬਾਹਲੀ ਦੂਰ ਟਰੈਕ ਕਰਕੇ ਨਹੀਂ ਜਾ ਸਕਦੇ ਕਿਉਂਕਿ ਗੱਡੀ ਮੈਂ ਸਟਾਰਟ ਕਰਕੇ ਰੱਖ ਕੇ ਆਇਆ। ਬੱਚੇ ਸੁੱਤੇ ਪਏ ਆ, ਬੱਚੇ ਸੁੱਤੇ ਪਏ ਆ ਵਿੱਚ। ਹਾਂ, ਮੈਂ ਹੁਣੇ ਆ ਜਾਣਾ ਬਸ ਦੋ ਮਿੰਟ 'ਚ।
ਸੋ ਬਾਕੀ ਇਨ ਲੋਕਲ ਕੋ ਪੁੱਛਦੇ ਆ, ਪਹਾੜੀਆਂ ਕੋ। ਇੱਥੇ ਹੈਗੀ ਕੋਈ ਲੋਕੇਸ਼ਨ ਕੋਈ ਤੁਹਾਡੇ ਲਾਗੇ ਛਾਗੇ ਗੱਡੀਆਂ ਲਾਉਣ ਨੂੰ?
बहुत ਵਧੀਆ जी, बहुत प्यारी लोकेशन है, आप आइए, एंजॉय कीजिए, आपको लोकेशन मिल ही जाती।
ਅੱਛਾ ਜੀ, ਤੁਹਾਡਾ ਇੱਥੇ ਨਾਲ ਹੀ ਹੈ ਪਿੰਡ ਕੋਈ?
हाँ, मैं लोकल ही हूँ यहीं से।
ਅੱਛਾ, ਓਕੇ।
आपको लग नहीं रही?
ਹਾਂ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਲੋਕਲ ਹੀ ਲੱਗਦੇ।
नहीं लग नहीं रही है आपको मैं?
ਚਲੋ ਜੀ, ਕਾਫੀ ਟੂਰਿਸਟ ਜਿਹੜੇ ਆਏ ਹੋਏ ਆ, ਸਾਰੇ ਉੱਥੇ ਬਹਿ ਕੇ ਖਾ ਰਹੇ ਮੈਗੀਆਂ ਮੂਗੀਆਂ, ਪਾਣੀ ਦੇ ਵਿੱਚ ਡੋਬ ਕੇ ਪੈਰ ਆਪਣੇ। ਸੋ ਉਹ ਦੇਖੋ ਜੀ, ਉੱਪਰੋਂ ਆ ਰਿਹਾ ਵਾਟਰਫਾਲ ਇਹ ਵਾਲਾ। ਸੋ ਮੈਂ ਨਹੀਂ ਜਾ ਰਿਹਾ ਕਿਉਂਕਿ ਬੱਚੇ ਗੱਡੀ ਸੁੱਤੇ ਪਏ ਆ, that's why. ਸੋ ਆਪਾਂ ਇੱਥੋਂ ਹੀ ਦੇਖ ਕੇ ਕਰਾਂਗੇ ਇੰਜੋਏ। ਸੋ ਆਹ ਦੇਖੋ ਜੀ, ਲੱਗੇ ਸੇਬ।
ਇੱਥੋਂ ਫਿਰ ਆਪਾਂ ਉੱਤਰ ਕੇ ਦੇਖ ਆਈਏ।
ਚਲੋ ਆ ਜੀ, ਆ ਲਓ ਜੀ ਆਲੂ ਬੁਖਾਰੇ ਤਾਜ਼ੇ, ਫਰੈਸ਼ ਫਰੈਸ਼ ਮਾਲ ਫਰੈਸ਼।
अभी मजा आएगा ना भिड़ो।
ਓਏ ਹੋਏ ਹੋਏ, ਦੇਖੋ ਕਿੰਨੇ ਡਿੱਗੇ ਪਏ ਥੱਲੇ ਆਲੂ ਬੁਖਾਰੇ। ਆਹ ਸਾਰੇ ਦਰਖਤ ਆਲੂ ਬੁਖਾਰਿਆਂ ਦਾ, ਦੇਖੋ ਨਜ਼ਾਰੇ ਵੱਜੇ ਪਏ ਆ। ਟਰੈਕ ਵੀ ਇੱਧਰ ਦੀ ਜਾਂਦਾ। ਹਲੋ ਜੀ, ਬਰੋਕੋਲੀ ਲੱਗੀ ਹੋਈ ਆ, ਦੇਖ ਸਕਦੇ ਹੋ ਬਰੋਕੋਲੀ। ਸੋ ਪਹਿਲੀ ਵਾਰ ਬਰੋਕੋਲੀ ਲੱਗੀ ਦੇਖੀ ਆ, ਦੇਖੋ ਕੀ ਬਾਤ ਹੈ। ਆ ਲੱਗੀਆਂ ਜੀ ਉਹ ਬੱਬੂ ਗੋਸ਼ੇ, ਭਰੇ ਪਏ ਦਰਖਤ ਬੱਬੂ ਗੋਸ਼ਿਆਂ ਨਾਲ। ਆ ਲਓ ਜੀ, ਇਹ ਕੀ ਲੱਗਾ ਆ? ਆੜੂ। ਇਹ ਆ ਜੀ ਆੜੂ। ਲਓ ਜੀ, ਦੇਖੋ ਕਿੱਦਾਂ ਦਰਖਤ ਭਰਿਆ ਪਿਆ ਆੜੂਆਂ ਨਾਲ, ਲਾਲ ਲਾਲ ਮਿੱਠੇ ਮਿੱਠੇ। ਇਹ ਕੋਈ ਵੀ ਫਰੂਟ ਲੱਗਾ ਹੋਇਆ ਕੋਈ, ਦੇਖਦੇ ਆ ਕਿਸ ਚੀਜ਼ ਦਾ ਫਰੂਟ ਆ। ਬੜੇ ਲਾਲ ਲਾਲ ਜਿਹਾ ਚਮਕਦੇ ਪਏ ਦੂਰੋਂ। ਐਪਲ ਵੀ ਲੱਗੇ ਹੋਏ ਇੱਥੇ, ਇਹ ਦੇਖੋ, ਇਹ ਵੀ ਆੜੂ ਹੀ ਆ। ਹਾਂ, ਕਿਆ ਬਾਤ ਹੈ ਬਾਬਾ ਦੇ, ਕਿੱਦਾਂ ਭਰਿਆ ਪਿਆ।
ਮੈਂ ਤਾਂ ਪਹਿਲੀ ਵਾਰ ਦੇਖੇ ਲੱਗੇ ਇੰਨੇ ਆੜੂ। ਸੋ ਆੜੂ ਤਾਂ ਠੀਕ ਆ, ਬੱਚੇ ਵੀ ਨਾ ਰੋਂਦੇ ਹੁਣ ਗੱਡੀ 'ਚ। ਆਪਾਂ ਚੱਲੀਏ ਆਪਣੀ ਗੱਡੀ 'ਚ। ਭਾਈ ਹੁਣੀ ਲੋਕੇਸ਼ਨ ਦੇਖ ਕੇ ਆ, ਲੋਕੇਸ਼ਨ ਦੇਖ ਕੇ ਆ ਜਾਣਗੇ ਵਾਪਸ। ਮੈਂ ਚੱਲਦਾ, ਦੋ ਚਾਰ ਆੜੂ ਲੈ ਚੱਲਦਾ ਉੱਥੇ ਨਿਆਣਿਆਂ ਲਈ।
One hour later.
ਚਲੋ ਜੀ, ਚਾਹ ਦਾ ਟਾਈਮ ਹੋਇਆ ਸੀਗਾ ਤੇ ਸਾਡੇ ਬਾਈ ਹੁਣੀ ਗਏ ਆ ਲੋਕੇਸ਼ਨ ਦੇਖਣ ਤੇ ਹੱਲੇ ਤੱਕ ਆਏ ਨਹੀਂ। ਤਕਰੀਬਨ ਅੱਧੇ ਘੰਟੇ ਤੋਂ ਉੱਪਰ ਹੋ ਗਿਆ ਉਹਨਾਂ ਨੂੰ। ਸੋ ਪਤਾ ਨਹੀਂ ਕਿਹੜੀ ਹਿਡਨ ਲੋਕੇਸ਼ਨ ਦੇਖਣ ਗਏ ਆ। ਸੋ ਹੁਣ ਆਪਾਂ ਚਾਹ ਤਾਂ ਪੀ ਲਈਏ। ਕਿੱਦਾਂ ਵਧੀਆ ਬਣੀ ਸੀ ਚਾਹ ਜੀ? ਚਾਹ ਕਿੱਦਾਂ ਵਧੀਆ ਬਣੀ? ਚਾਹ ਬਹੁਤ ਵਧੀਆ। ਉਹ ਕੀ ਉਹਨੂੰ ਕਹਿੰਦੇ ਆ, ਲੌਂਗ ਲੈਤੀਆਂ ਪਾਈਆਂ ਸੀ ਨਾ, ਲੌਂਗ ਲੈਤੀਆਂ ਆ ਉਹੀ, ਤੇ ਨਾਲ ਅਦਰਕ ਵੀ ਪਾਇਆ ਸੀ।
ਲੌਂਗ ਇਲਾਇਚੀਆਂ। ਜਾਣ ਕੇ।
ਸੋ ਉਹ ਉੱਥੋਂ ਬਣ ਕੇ ਆਈ ਸੀ ਚਾਹ, ਉਹ ਦੀਦੀ ਹੁਣੀ ਬਣਾਈ ਚਾਹ। ਸੋ ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦੇ ਆ। ਰਹਿਮਤ, ਚਾਹ ਕਿੱਦਾਂ ਵਧੀਆ ਬਣੀ ਸੀ, ਪੀਤੀ?
चाय कैसी बनी थी आंटी पूछ रहे।
ਰਹਿਮਤ ਬੋਲਦੀ ਬਹੁਤ ਸੋਹਣਾ ਕਿਉਂ। ਸੋ ਗਾਇਜ਼, ਹੁਣੇ ਹੁਣੇ ਇੱਕ ਬਹੁਤ ਵੱਡੀ ਟੈਕਨੋਲੋਜੀ ਸਾਨੂੰ ਮਿਲੀ ਆ ਜਿਹੜੀ ਸਾਡੇ ਸੋਚ ਤੋਂ ਵੀ ਪਰੇ ਸੀ। ਦਿਖਾਵਾਂ ਤੁਹਾਨੂੰ, ਇੱਥੇ ਚਾਹ ਪੀ ਕੇ ਹਟੇ ਹੁਣੇ ਹੀ ਦੀਦੀ ਹੁਣੀ, ਦੇਖੋ ਸਾਰੇ ਜਾਣੇ। ਸੋ ਮੈਂ ਬੱਚਿਆਂ ਲਈ ਕੋਕ ਲੈਣ ਲੱਗਾ ਸੀ। ਅਨੰਦ ਖੋਲੀ ਪੁੱਤ। ਸੋ ਆਹ ਦੇਖੋ, ਇਹ ਆਹ ਲਓ ਜੀ, ਕਦੀ ਦੇਖੇ ਇਹਦੀ ਵੱਡੀ ਟੈਕਨੋਲੋਜੀ? ਉਹ ਕਹਿੰਦੇ ਸਾਨੂੰ ਗਰਮੀ ਬਹੁਤ ਲੱਗਦੀ ਆ। Manali 'ਚ ਵੀ ਲੋਕੀ ਇਹ ਚੱਪਲਾਂ ਵੀ ਫਰਿੱਜ 'ਚ ਰੱਖਦੇ ਆ। ਦੇਖੋ, ਆਹ ਕੋਕ ਬਾਹਰ ਰੱਖੀ ਆ, ਚੱਪਲਾਂ ਵਿੱਚ ਰੱਖੀਆਂ ਆ। ਸੋ ਲਓ ਜੀ, ਸਾਡੇ ਪਹਾੜਨ ਜੀ ਦੇਖੋ ਫੁੱਲ ਲਾ ਕੇ, ਓਏ ਹੋਏ ਲੈ। ਰਹਿਮਤ, ਰਹਿਮਤ, मम्मा अच्छे लग रहे हैं?
ਸਾਰੇ ਵਲੌਗ ਚ ਐਤਕੀ ਮੈਂ ਸਾਰੇ ਵਲੌਗ ਚ ਮੈਂ ਹੀ ਮੈਂ ਹੀ ਦਿਖੂੰਗੀ ਨਾ। ਭਾਜੀ, ਮੈਨੂੰ ਵੇਖੀ ਵੀ ਜਾਓ ਤੇ ਮੇਰੇ ਚੈਨਲ ਤੇ ਵੀ ਜ਼ਰੂਰ ਆਇਓ, ਅਨਨੋਨ ਜਰਨੀ ਦੋ ਪੁਆਇੰਟ ਜ਼ੀਰੋ। ਸਾਰੇ ਪੰਜਾਬੀ ਇੱਥੇ ਹੈਗੇ ਤੇ ਪਲੀਜ਼ ਆ ਕੇ ਸਪੋਰਟ ਕਰੋ, ਠੀਕ ਹੈ ਜੀ?
ਓਕੇ ਜੀ। ਸੋ ਲਓ ਜੀ, ਆਂਟੀ ਹੁਣੀ ਬਰੋਕਲੀ ਤੋੜ ਕੇ ਲੈ ਕੇ। ਆਂਟੀ ਬਰੋਕਲੀ, ਕੀ ਬਾਤ ਹੈ। ਲਓ ਜੀ ਲਓ। ਸੋ ਲਓ ਜੀ, ਪਹਿਲੀ ਵਾਰ ਬਰੋਕਲੀ ਦੀ ਖੇਤੀ ਦੇਖੀ ਆਪਾਂ ਇੱਥੇ। ਬੰਦ ਗੋਭੀ, ਬਰੋਕਲੀ,
ਆਪ ਨੂੰ ਇਹ ਖਾਣਾ ਹੀ ਖਾਣੀ ਠੀਕ ਆ।
ਵਾਹ ਜੀ ਵਾਹ, ਵਾਹ ਜੀ ਵਾਹ। आंटी आप इसीलिए हेल्दी हो, थोड़ा जा आप मटेरियल ताज़ा खाते हो सारा कुछ है। सही है। बसते भाई बंद गोभी, वाह जी। चलो जी, एप्पल, ये ग्रीन एप्पल है भाई कि लाल हो जाएंगे? लाल वाले है ना, ये सारे एप्पल का ही पेड़ है भाई। वाह जी क्या बात है।
One hour later.
ਨਾਲੇ ਮੇਰੇ ਰਾਈਟ ਸਾਈਡ ਤੇ ਬਰੋਕੋਲੀ ਲੱਗੀ ਆ, ਨਾਲ ਲੱਗੇ ਹੋਆ ਐਪਲ। ਲਓ ਜੀ, ਕੀ ਬਾਤ ਆ। ਓਏ ਹੋਏ ਹੋਏ, ਰਾਹ ਹੀ ਬੜੇ ਖਤਰਨਾਕ ਜਿਹਾ ਆ। ਲਓ ਜੀ, ਇੰਨਾ ਰਾਹ ਬਰੀਕ ਹੈ ਨਾ, ਇੱਕ ਗੱਡੀ ਹੋਰ ਆ ਗਈ ਤਾਂ ਮਤਲਬ ਗੱਡੀ ਤੁਹਾਡੀ ਲੰਘਣੀ ਨਹੀਂ, ਇੰਨਾ ਪਤਲਾ ਜਿਹਾ ਰਾਹ ਆ। ਲਓ ਜੀ, ਪੈ ਗਿਆ ਪੇਚਾ, ਪੇਚਾ ਪੈ ਗਿਆ ਸੋਹਣੇ ਸੱਜਣਾ ਦੇ ਨਾਲ।
ਹਾਂ, ਨਿਕਲ ਜਾਣੀ ਆ। ਲੈ ਗਿਆ ਬੰਦਾ ਪਿੱਛੇ ਨੂੰ ਗੱਡੀ। ਲਓ ਜੀ, ਬਹੁਤ ਰਾਹ ਬਰੀਕ ਆ, ਹੌਲੀ ਹੌਲੀ ਕੱਢਣੀ ਪੈਣੀ ਗੱਡੀ। ਹੈਲੋ ਬੱਚੋ, how are you? Very fine, मैं बहुत अच्छा हूँ। मेरे साथ फोटो तो नहीं करवानी हैं?
ਹੁਣ।
ਸੋ ਬੱਚਿਆਂ ਨੇ ਯਾਰ ਦਿਮਾਗ ਖਰਾਬ ਕੀਤਾ ਪਿਆ, ਕਹਿੰਦੇ ਭੁੱਖ ਲੱਗੀ ਆ। ਇਹਨਾਂ ਨੂੰ ਹਲੇ ਟਾਈਮ ਲੱਗ ਜਾਣਾ ਸਬਜ਼ੀ ਸੁਬਜ਼ੀ ਬਣਾਉਣ ਨੂੰ। ਆਪਾਂ ਲੱਗੇ ਬਣਾ ਕੇ ਦੇਣਾ ਇਹਨਾਂ ਨੂੰ। ਕੀ ਹੈ ਇਹ, ਕੀ ਕਹਿੰਦੇ ਇਹਨੂੰ?
Bread jam.
Bread jam. Bread jam jam ਥੋੜੀ ਲਾਉਣੀ ਕਿ ਜ਼ਿਆਦਾ?
ज्यादा तो मजाक कर लो।
ਓਕੇ, मजाक कर रहे हो? क्यों मजाक कर रहे हो?
चाचा से मजाक करने के बोल रहा था।
ओके, आप कौन सी क्लास में पढ़ते हो? ओए बस कर काके,
एक के
ਕਿਹੜੀ ਕਲਾਸ?
एक के
ਇਹ ਵੀ ਐਲ ਕੇ ਜੀ 'ਚ ਪੜਦਾ। ਯੈਸ, ਆਈ ਨਹੀਂ ਸਾਈਡ।
अपनी दाढ़ी आ रही है, दाढ़ी।
ला लगा।
ਸੋ ਲਓ ਜੀ, ਹੁਣ ਵਾਰੀ ਆ ਗਈ ਸਾਡੀ ਡਿਨਰ ਦੀ ਤਿਆਰੀ ਦੀ, ਤੇ ਡਿਨਰ ਦੀ ਤਿਆਰੀ ਦੀਦੀ ਹੁਣੀ ਕਰ ਰਹੇ ਨੇ। ਸੋ ਸਬਜ਼ੀ ਇੱਕ ਜਗ੍ਹਾ ਅਸੀਂ ਬਣਾ ਰਹੇ ਹਾਂ। ਸੋ ਲਓ ਜੀ, ਭਿੰਡੀਆਂ ਬਣ ਰਹੀਆਂ, ਪਿਆਜ਼ ਪਾ ਕੇ ਪੰਜ। ਪਿਆਜ਼ ਜ਼ਿਆਦਾ ਪੈਂਦੇ ਨਾ ਭਿੰਡੀਆਂ 'ਚ ਫਿਰ ਇਹਦਾ ਮਤਲਬ।
भिंडी में मजा ही तब आता जब अनियन क्रंच क्रंच करके मुंह में आए तब।
ਓਕੇ, ਸੋ ਤੁਸੀਂ ਕੀ ਕਰ ਰਹੇ? ਕੀ ਹੋਇਆ? ਮੱਛਰ ਲੜਦਾ ਹੈ? मच्छर लड़ रहा है? कहाँ लड़ा आपके बेटा?
ਲੱਤਾਂ ਦੇ ਵੀ ਲਾ ਦੇ ਰਾਜਾ,
ओहो, यहाँ ਦੰਦੀ ਵੱਢੀ मच्छर ने। ओ ਤੁਹਾਡੀ, ओ my God यार, ये लोकेशन तो बहुत अच्छी है, देख सकते हो, लेकिन मच्छर है यहाँ पे।
इसके भी यही लाए।
सो एक फैमिली हमारी वहाँ पे देखो खाना बना रहे हैं। सो चलकर देख के आते हैं क्या क्या बना रहे हैं वो।
ਕੀ ਬਣਾ ਰਹੇ ਜੀ ਤੁਸੀਂ?
ਭਾਜੀ, ਬ੍ਰੈਡ ਆਮਲੇਟ ਬਣਾਉਣ ਲੱਗੇ ਹਨਾ।
ਆਮਲੇਟ, ਓਕੇ ਓਕੇ। ਨਹੀਂ ਨਹੀਂ, ਸਹੀ ਹੈ, ਸਹੀ ਹੈ, ਸੁੱਕਾ ਸੌਦਾ ਵਧੀਆ।
ਮੈਂ ਕਿਹਾ ਥੋੜਾ ਜਿਹਾ ਪਹਿਲਾਂ ਹੋ ਜੇ,
ਟਾਈਮਿੰਗ ਦਾ ਪਤਾ ਲੱਗਦਾ। ਹਾਂ, ਨਹੀਂ, ਬ੍ਰੈਡ ਆਮਲੇਟ ਸਹੀ ਹੈ।
ਈਜ਼ੀ ਆ ਕੰਮ।
ਇੰਨਾ ਹੈ ਵੀ ਵਧੀਆ ਮਾਹੌਲ, ਮੌਸਮ ਥੋੜਾ ਸੈੱਟ ਹੋ ਗਿਆ।
ਹਾਂ, ਪਹਿਲਾਂ ਗਰਮੀ ਜਿਹੀ ਲੱਗੀ ਸੀਗੀ।
ਸੋ ਲਓ ਜੀ, ਭਿੰਡੀ ਸਾਡੀ ਬਣ ਕੇ ਤਿਆਰ ਹੈ। ਵਾਹ ਜੀ ਵਾਹ, ਕਿਆ ਖੁਸ਼ਬੂ ਆ ਰਹੀ ਹੈ। Very nice, very nice. ਅਭੀ ਹਮਾਰੀਆਂ ਰੋਟੀਆਂ ਰਹਿ ਗਈਆਂ ਜੀ ਬਣਾਉਣ ਵਾਲੀਆਂ। ਰੋਟੀਆਂ ਬਣਾ ਕੇ ਫਿਰ ਵਿਹਲੇ ਤੇ ਇੱਧਰ ਸਰ ਹੋਣੀ ਲੱਗੇ ਹੋ ਜੀ ਫੋਨ ਦੇ ਉੱਤੇ ਵਿਅਸਤ ਨੇ। ਸੋ ਹੁਣ ਰੋਟੀ ਬਣਾਵਾਂਗੇ, ਫਿਰ ਖਾਵਾਂਗੇ।
ਹੋਇਆ ਖਾਲੀ।
ਸੋ ਲਓ ਜੀ, ਫਾਈਨਲੀ ਸਾਡੀ ਸਬਜ਼ੀ ਬਣ ਕੇ ਆ ਚੁੱਕੀ ਆ, ਨਾਲ ਰੋਟੀ ਵੀ ਆ ਚੁੱਕੀ ਆ। ਪੀਣੀ ਆ ਪੁੱਤ? ਮੈਂ ਪੀ ਲਊਂ ਕਿ ਤੁਸੀਂ ਪੀਣੀ ਆ?
मैं
ਓਕੇ। ਸੋ ਸਾਡੇ ਜਗਸੀਰ ਭਾਜੀ ਲੈ ਕੇ ਆਏ ਆ ਜੀ ਲੱਸੀ, ਲੱਸੀ ਲੈ ਕੇ ਆਏ ਆ ਬੱਚਿਆਂ ਲਈ।
ऐसे नहीं, ऐसे नहीं, ऐसे नहीं, ऐसे से
ਲਓ ਜੀ, ਸੋ ਤੁਸੀਂ ਪੀਓ ਲੱਸੀ ਬੇਟਾ। ਸੇ ਅਨਹਦ, ਇੱਧਰ ਦੇਖੋ, ਹਾਈ ਕਰੋ ਸਭ ਕੋ। ਸੋ ਅਨਹਦ ਹੁਣ ਰੋਟੀ ਖਾਊਂਗਾ, ਠੀਕ ਆ ਅਨਹਦ ਜੀ? ਸਿੰਪਲ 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 ਖਾਓਗੇ ਨਾ ਆਪ?
नहीं आई।
ਯਾਰ ਇਹ ਹੈ ਨਾ, ਰੋਟੀ ਸਬਜ਼ੀ ਨਾਲ ਨਹੀਂ ਖਾਂਦਾ, ਮੈਂ ਬੜਾ ਪਰੇਸ਼ਾਨ ਆ, ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ। ਸੋ ਇਸ ਕਰਕੇ ਅਸੀਂ ਹੁਣ ਇਹਨੂੰ ਦਵਾਂਗੇ ਸਿੰਪਲ ਰੋਟੀ, ਹਨਾ ਅਨਹਦ ਸ਼ਾਂਚੀ?
ਬਾਏ।
ਸੋ ਅਨਹਦ ਸ਼ਾਂਚੀ ਬਾਏ ਕਹਿ ਰਿਹਾ ਕਿ ਬਾਅਦ ਵਿੱਚ ਮਿਲਦੇ ਤੁਹਾਨੂੰ, ਕਿਉਂਕਿ ਹੁਣ ਅਸੀਂ ਰੋਟੀ ਖਾਣ ਲੱਗੇ ਆ। ਰੋਟੀ ਖਾਂਦੇ ਨੇ ਅਸੀਂ ਵੀਡੀਓ ਬਹੁਤ ਘੱਟ ਬਣਾਈ ਦੀ ਆ। ਸੋ ਬਾਹਰ ਸਾਰੇ ਜਾਣੇ ਰੋਟੀ ਖਾ ਰਹੇ ਆ, ਹਨੇਰਾ ਹੋ ਗਿਆ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਰੋਟੀ ਖਾਈਏ, ਤਦ ਤੱਕ ਦੇ ਲਈ ਬਾਏ ਬਾਏ। ਸੋ ਲਓ ਜੀ, ਟਾਈਮ ਹੋ ਚੁੱਕਾ ਜੀ ਆਪਣੇ ਕੋ ਨੌ। ਸੋ ਸਾਰਾ ਦਿਨ ਸਾਡੇ ਕੋਲ ਟਾਈਮ ਨਹੀਂ ਲੱਗਾ ਤੇ ਹੁਣ ਆਪਾਂ, ਹਾਂਜੀ ਠੀਕ ਹੈ, ਰਿਸ਼ੀ ਰੀ ਸੇ ਰਿਸ਼ੀ ਹੈ ਨਾ, ਪਤਾ ਹੈ ਆਪਕੋ ਅਨਹਦ? ਤੋ ਹੁਣ ਆਪਣੇ ਬੱਚੇ ਦਾ ਕੰਮ ਦਾ ਟਾਈਮ ਸ਼ੁਰੂ ਹੋ ਗਿਆ, ਇਸ ਕਰਕੇ ਆਪਾਂ ਕਰ ਰਹੇ ਹਾਂ ਸਕੂਲ ਦਾ ਹੋਮਵਰਕ। ਜੋ ਜੋ ਮੈਮ ਨੇ ਦਿੱਤਾ ਉਹ ਰਿਵੀਜ਼ਨ ਮੈਂ ਕਰਵਾਉਂਦਾ ਰਹਿੰਦਾ। ਇਹ ਇੱਕ ਸਪੈਸ਼ਲ ਕਾਪੀ ਲਗਾਈ ਹੋਈ ਆ ਅਨਹਦ ਦੇ ਕੰਮ ਲਈ।
पापा, मैं मिला मुन्ना।
ओके, आप भी कर लेना काम बेटा। ये क्या है?
बढ़िया से एन।
वाओ, बड़ी ऐसे ऐनक, औखली, औ से
अरे, नहीं, ऐसे नहीं। कैसे होती है?
छोटे औ से औखली, जैसे बड़ा छोटा औ होता है, छोटा आ से आम होता है, ऐसा बना के औखली, बड़ा छोटा औ, बड़ा छोटा औ से औखली, बड़ा औ से औरत, है ना?
तो तो ऐसे होती है। ऐसे नहीं होता तो ऐसे नहीं यार। तुम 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 तू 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 तुम तो दो लाइना मार देंगे।
यहाँ से लाइन मार के नहीं बनाते छोटा औ।
ਦੋ
ਯੈਸ, ਇਹ ਬਣ ਗਿਆ ਛੋਟਾ ਓ। ਛੋਟਾ ਓ ਸੇ ਔਖਲੀ, ਬੜਾ ਓ ਸੇ ਬੜਾ ਓ ਸੇ ਯੈਸ।
ਔਰ ਔਰ
ਸੋ ਹਿੰਦੀ ਦਾ ਕੰਮ ਹੋ ਗਿਆ, ਹੁਣ ਵਾਰੀ ਆ ਗਈ ਜੀ ਇੰਗਲਿਸ਼ ਦੀ। ਵੈਰੀ ਗੁੱਡ, ਛੋਟੀ ਏ, ਬੜੀ ਏ, ਵੈਰੀ ਗੁੱਡ, ਬੜੀ ਬੀ, ਵੈਰੀ ਗੁੱਡ.
ਸ਼ੀਸ਼ਾ ਖੋਲ ਦਿੰਦੇ। ਮੈਂ ਇਹ।
One, two, three, four, five, six, seven, eight, nine.
Yes, very good boy.
One.
ਹੌਸਲਾ ਦੇ ਰਿਹਾ ਬਾਈ ਨੂੰ, ਹੌਸਲਾ ਦੇ ਰਿਹਾ।
ਚਲੋ ਜੀ, ਸਾਰਿਆਂ ਨੂੰ ਗੁੱਡ ਨਾਈਟ ਜੀ, ਬਾਏ ਬਾਏ, ਸਵੀਟ ਡ੍ਰੀਮਸ।
Good night. Good night ਵੀਰ ਜੀ।
ਸੋਹਣੇ ਸੋਹਣੇ ਸੁਪਨੇ ਲਓ ਤੇ ਸਵੇਰ ਨੂੰ ਸੋਹਣੇ ਸੋਹਣੇ ਸੁਪਨੇ ਲੈ ਕੇ ਉੱਠੋ, ਕਿਉਂਕਿ ਮੂਹਰੇ ਉੱਪਰ ਬਾਰਿਸ਼ ਸ਼ੁਰੂ ਹੋ ਗਈ ਹੈ ਹਲਕੀ ਹਲਕੀ ਜੀ।
ਹੂੰ।
ਹਾਂਜੀ, ਸੋ ਬਾਏ ਬਾਏ। ਅਨਹਦ ਤੇ ਸ਼ਾਂਚੀ ਤਾਂ ਸੌਂ ਗਏ ਆ ਤੇ ਮੈਂ ਵੀ ਲੱਗਾ ਸੌਣ। Bye bye, good night everybody, bye bye. ਇੱਥੇ ਹੀ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ and. So like, share, comment ਕਰਦੇ ਰਹੋ ਬਾਈ। Thank you.